आप सभी को जय मसीह की। कैसे हैं आप सब? उम्मीद करती हूँ कि आप दोनों में ठीक होगे। ਔਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਇਸ ਵੀਡੀਓ ਨੂੰ ਪਲੀਜ਼ ਪੂਰਾ ਦੇਖਣਾ, ਇਸ ਵੀਡੀਓ ਨੂੰ ਜ਼ਰੂਰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ। ਔਰ ਆਪਾਂ ਅੱਜ ਫਿਰ ਪਾਸਟਰ ਦਿਓਲ ਜੀ ਦੀ ਆਪਾਂ ਵੀਡੀਓ ਨੂੰ ਦੇਖਾਂਗੇ, ਜਿਹਦੇ ਵਿੱਚ ਆਜ਼ਾਦੀ ਦੇ ਬਾਰੇ ਉਹਨਾਂ ਨੇ ਦੱਸਿਆ ਗਿਆ ਵਾ ਕਿ ਸਾਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ, ਕਿਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਓ ਆਪਾਂ ਇਸ ਵੀਡੀਓ ਨੂੰ ਪੂਰਾ ਦੇਖੀਏ ਤੇ ਇਸ ਦੇ ਨਾਲ ਨਾਲ ਆਪਾਂ ਦੇਖਦੇ ਹਾਂ ਤੇ ਨਾਲ ਸਿੱਖਦੇ ਹਾਂ ਇਸ ਵਚਨ। ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ, ਕਮੈਂਟ ਜ਼ਰੂਰ ਕਰਨਾ। ਆਓ ਦੇਖੀਏ। ਸਭ ਕੋ ਜੈ ਮਸੀਹ ਕੀ।
ਹਾਲੇਲੂਇਆ। ਸੋ ਰੋਮੀਆਂ ਦੀ ਕਿਤਾਬ, ਉਹਦਾ 6 ਨੰਬਰ ਅਧਿਆਇ, ਉਹਦੀ 17 18 ਨੰਬਰ ਪੰਕਤੀ ਚ ਇਦਾਂ ਲਿਖਿਆ, ਪਰ ਧੰਨਵਾਦ ਹੈ ਪਰਮੇਸ਼ਵਰ ਦਾ ਕਿ ਭਾਵੇਂ ਤੁਸੀਂ ਪਾਪ ਦੇ ਦਾਸ ਸੋ, ਪਰ ਜਿਸ ਸਿੱਖਿਆ ਦੇ ਸਾਂਚੇ ਵਿੱਚ ਢਾਲੇ ਗਏ, ਤੁਸੀਂ ਮੰਨੋ ਉਹਦੇ ਆਗਿਆਕਾਰ ਹੋ ਗਏ ਅਤੇ ਪਾਪ ਤੋਂ ਛੁੱਟ ਕੇ ਤੁਸੀਂ ਪਰਮੇਸ਼ਵਰ ਦੇ ਦਾਸ ਬਣ ਗਏ, ਧਰਮ ਦੇ ਦਾਸ ਬਣ ਗਏ।
ਆਮੇਨ। ਹਾਲੇਲੂਇਆ। ਰੋਮੀਓ
ਹਾਲੇਲੂਇਆ, ਹਾਲੇਲੂਇਆ। ਸੋ ਵਚਨ ਕੀ ਕਹਿੰਦਾ?
ਦਾਸ ਬਣ ਗਏ ਪਰਮੇਸ਼ਵਰ।
ਕਹਿੰਦਾ ਪਰਮੇਸ਼ਵਰ ਦਾ ਸ਼ੁਕਰ ਆ।
ਹਾਲੇਲੂਇਆ।
ਇਹ ਪ੍ਰਭੂ ਨੂੰ ਧੰਨਵਾਦ ਕਰਨ ਵਾਲੀ ਗੱਲ ਆ।
ਹਾਲੇਲੂਇਆ।
ਭਾਵੇਂ ਆਪਾਂ ਪਾਪੀ ਸੀਗੇ, ਗੁਨਾਹਗਾਰ ਸੀ, ਬਹੁਤ ਵੱਡੇ ਵੱਡੇ ਪਾਪ ਵੀ ਸੀਗੇ ਜ਼ਿੰਦਗੀ ਦੇ ਵਿੱਚ, ਪਰ ਕਹਿੰਦਾ ਹੁਣ ਤੁਸੀਂ ਉਹਨਾਂ ਤੋਂ ਆਜ਼ਾਦ ਕੀਤੇ ਗਏ ਹੋ। ਜਿਹੜੀ ਸਿੱਖਿਆ ਦੇ ਢਾਂਚੇ ਵਿੱਚ ਕਹਿੰਦਾ ਤੁਸੀਂ ਢਾਲੇ ਗਏ ਹੋ, ਤੁਸੀਂ ਉਹਦੇ ਆਗਿਆਕਾਰ ਹੋ ਗਏ ਹੋ। ਕਿਹੜੀ ਸਿੱਖਿਆ ਦੇ ਢਾਂਚੇ ਵਿੱਚ ਢਾਲੇ ਗਏ ਆ? ਇਹ ਸਿੱਖਿਆ ਦੀ ਪੁਸਤਕ ਹੈ।
ਆਮੇਨ।
ਹਾਲੇਲੂਇਆ। ਪਰਮੇਸ਼ਵਰ ਦੇ ਆਤਮਾ ਤੋਂ ਆ। ਪਵਿੱਤਰ ਬਾਈਬਲ ਦੀ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ। ਜਦੋਂ ਅਸੀਂ ਵਚਨ ਦੀ ਸਿੱਖਿਆ ਨੂੰ ਆਪਣੇ ਮਨ ਵਿੱਚ ਲੈ ਲੈਨੇ ਆ, ਅਸੀਂ ਵਚਨ ਦੀ ਆਗਿਆਕਾਰੀ ਕਰਨਾ ਸ਼ੁਰੂ ਕਰ ਦਿੰਨੇ ਆ। ਜਦੋਂ ਅਸੀਂ ਵਚਨ ਦੀ ਆਗਿਆਕਾਰੀ ਕਰਦੇ ਆ, ਫਿਰ ਅਸੀਂ ਅਸਲੀ ਤੌਰ ਤੇ ਆਜ਼ਾਦ ਹੋ ਜਾਂਦੇ ਆ, ਕਿਉਂਕਿ ਫਿਰ ਪਾਪ ਸਾਡੇ ਉੱਤੇ ਫਤਿਹ ਨਹੀਂ ਪਾ ਸਕਦਾ, ਫਿਰ ਕੋਈ ਬੁਰਾ ਵਿਚਾਰ ਸਾਡੇ ਉੱਤੇ ਫਤਿਹ ਨਹੀਂ ਪਾ ਸਕਦਾ, ਕਿਉਂਕਿ ਜੇ ਸਾਡੇ ਅੰਦਰ ਪਰਮੇਸ਼ਵਰ ਦਾ ਵਚਨ ਆ, ਜੇ ਕੋਈ ਬਾਹਰੋਂ ਮਾੜੀ ਚੀਜ਼ ਅੰਦਰ ਆਉਣ ਲੱਗਣੀ ਆ, ਪਰਮੇਸ਼ਵਰ ਦਾ ਵਚਨ ਜਿਹੜਾ ਸਾਡੇ ਅੰਦਰ ਆ, ਉਹਨੇ ਉਹਨੂੰ ਅੰਦਰ ਪਹੁੰਚਣ ਨਹੀਂ ਦੇਣਾ, ਉਹਨੇ ਬਾਹਰ ਹੀ ਉਹਨੂੰ ਖਤਮ ਕਰ ਦੇਣਾ ਹੈ।
ਅੰਦਰ ਲੈ ਲਾਂਗੇ।
ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਵਚਨ ਕੀ ਲਿਖਿਆ? ਦਾਊਦ ਕੀ ਕਹਿੰਦਾ? ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹਾਂ ਦਾ ਚਾਨਣ ਹੈ। ਪਰਮੇਸ਼ਵਰ ਦਾ ਵਚਨ ਸਾਨੂੰ ਲੋ ਦਿੰਦਾ ਆ, ਉਹ ਸਾਨੂੰ ਚਾਨਣ ਬਖਸ਼ਦਾ, ਸਹੀ ਗਲਤ ਚੀਜ਼ਾਂ ਦੀ ਪਹਿਚਾਣ ਕਰਾਉਂਦਾ ਆ। ਜਦੋਂ ਵੀ ਮਨ ਨੇ ਪਾਪ ਕਰਨ ਨੂੰ ਲੋਚਣਾ ਆ, ਪਰਮੇਸ਼ਵਰ ਦੇ ਵਚਨ ਨੇ ਉਦੋਂ ਹੀ ਦੱਸਣਾ, ਪਾਪ ਦੀ ਮਜ਼ਦੂਰੀ ਮੌਤ ਆ।
ਤੂੰ ਪਾਪ ਨਹੀਂ ਕਰਨਾ, ਤੂੰ ਪਰਮੇਸ਼ਵਰ ਦਾ ਪੁੱਤਰ ਆ, ਤੂੰ ਪਾਪ ਦਾ ਪੁੱਤਰ ਨਹੀਂ ਆ। ਉਦੋਂ ਹੀ ਵਚਨ ਨੇ ਤੁਹਾਨੂੰ ਅੰਦਰੋਂ ਬਦਲ ਦੇਣਾ। ਜਦੋਂ ਹੀ ਕੋਈ ਉਦਾਸੀ ਆਉਣ ਲੱਗਣੀ ਆ, ਵਚਨ ਨੇ ਅੰਦਰੋਂ ਬੋਲਣਾ। ਦਾਊਦ ਕੀ ਕਹਿੰਦਾ ਸੀ? ਦਾਊਦ ਕਹਿੰਦਾ, ਤੇਰਾ ਵਚਨ ਮੈਨੂੰ ਦੁੱਖ ਵਿੱਚ ਤਸੱਲੀਆਂ ਦਿੰਦਾ ਆ। ਹਾਲੇਲੂਇਆ। ਪਰਮੇਸ਼ਵਰ ਦੇ ਵਚਨ ਨੇ ਤੁਹਾਨੂੰ ਤਸੱਲੀ ਦੇਣੀ ਆ। ਉਹਨੇ ਕਹਿਣਾ, ਵਚਨ ਵਿੱਚ ਲਿਖਿਆ ਤੇ ਆ, ਤੇਰੇ ਪ੍ਰਭੂ ਨੇ ਤੈਨੂੰ ਕਿਹਾ ਤੇ ਆ, ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਆ, ਮੈਂ ਤੇਰੇ ਅੰਗ ਸੰਗ ਆ, ਤੈਨੂੰ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਦਾ ਆ।
ਤਸੱਲੀ ਦਿੰਦਾ
ਮੈਂ ਤੇਰੇ ਅੱਗੇ ਅੱਗੇ ਚੱਲੂੰਗਾ, ਤੇਰੇ ਰਾਹਾਂ ਨੂੰ ਪੱਧਰਿਆਂ ਕਰੂੰਗਾ। ਮੈਂ ਚਾਹੁੰਦਾ ਆ ਤੂੰ ਚੰਗਾ ਹੋ ਜਾ, ਮੈਂ ਤੇਰੀਆਂ ਲੜਾਈਆਂ ਲੜੂੰਗਾ, ਤੂੰ ਚੁੱਪ ਹੀ ਰਹਿ, ਇਹ ਲੜਾਈ ਤੇਰੀ ਨਹੀਂ ਆ, ਇਹ ਲੜਾਈ ਮੇਰੀ ਆ। ਸੋ ਵਚਨ ਨੇ ਅੰਦਰੋਂ ਹੌਸਲੇ ਵਾਲੇ ਵਚਨ ਜਿਹੜੇ ਆ, ਉਹ ਤੁਹਾਡੇ ਦਿਲ ਵਿੱਚ ਜਿਹੜੇ ਆ, ਉਹ ਜਗਾ ਦੇਣੇ ਆ, ਤੁਹਾਡਾ ਸਾਰਾ ਹੀ ਬੋਝ ਜਾਂਦਾ ਰਹਿਣਾ ਹੈ। ਪਰ ਜੇ ਵਚਨ ਹੀ ਅੰਦਰ ਹੈ ਨਹੀਂ ਆ, ਉਦਾਸ ਕੌਣ ਹੁੰਦੇ ਆ? ਜਿਨ੍ਹਾਂ ਦੇ ਜੀਵਨ ਵਿੱਚ ਵਚਨ ਨਹੀਂ ਆ, ਕਿਉਂਕਿ ਉਹਨਾਂ ਕੋਲੇ ਅਸਲੀ ਤਸੱਲੀ ਹੈ ਨਹੀਂ ਗੀ, ਉਹਨਾਂ ਕੋਲੇ ਅਸਲੀ ਹੌਸਲਾ ਨਹੀਂ ਆ। ਉਹ ਮਾੜੀ ਜਿੰਨੀ ਦੁੱਖ ਦੀ ਖਬਰ ਸੁਣਦੇ ਆ, ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਆ।
ਪੜ੍ਹਿਆ ਕਰੋ।
ਪਰ ਵਚਨ ਵਿੱਚ ਕੀ ਲਿਖਿਆ?
ਉਹ ਪਰਮੇਸ਼ਵਰ ਉਹਦੇ ਨਾਲ ਗੱਲ ਕਰਦਾ।
ਬੁਰੀ ਖਬਰ ਸੁਣ ਕੇ ਘਬਰਾਉਂਦਾ ਨਹੀਂ। ਕਾਹਤੇ ਨਹੀਂ ਘਬਰਾਉਂਦਾ? ਕਿਉਂਕਿ ਉਹ ਜਾਣਦਾ ਆ ਵਚਨ ਵਿੱਚ ਧਰਮੀ ਦੇ ਲਈ ਕੀ ਕੁਛ ਲਿਖਿਆ ਹੈ। ਉਹ ਜਾਣਦਾ ਆ ਜੇ ਅੱਗ ਨਾਲ ਵੀ ਇਸ ਸ਼ਹਿਰ ਨੇ ਨਾਸ਼ ਹੋਣਾ ਹੋਵੇ ਤਾਂ ਪ੍ਰਭੂ ਲੂਤ ਨੂੰ ਬਾਹਰ ਕੱਢ ਕੇ ਲੈ ਜਾਣ ਵਾਲਾ ਪਰਮੇਸ਼ਵਰ ਮੈਨੂੰ ਵੀ ਮੇਰੇ ਪਰਿਵਾਰ ਸਮੇਤ ਬਾਹਰ ਕੱਢ ਕੇ ਲੈ ਚੱਲੂਗਾ। ਉਹਨੂੰ ਕੋਈ ਘਬਰਾਹਟ ਹੁੰਦੀ ਨਹੀਂ। ਜੇ ਉਹ ਇਹ ਗੱਲ ਸੁਣ ਲਵੇ ਵੀ ਹੜ੍ਹ ਆਉਣ ਵਾਲੇ ਆ, ਉਹਨੇ ਘਬਰਾਉਣਾ ਨਹੀਂ, ਕਿਉਂਕਿ ਉਹ ਜਾਣਦਾ ਵਚਨ ਵਿੱਚ ਲਿਖਿਆ, ਨਦੀਆਂ ਤੈਨੂੰ ਡੁਬੋ ਨਹੀਂ ਸਕਣਗੀਆਂ। ਹਾਲੇਲੂਇਆ। ਅੱਗ ਦੇਖ ਕੇ ਵੀ ਉਹ ਘਾਬਰਦਾ ਨਹੀਂ, ਉਹ ਜਾਣਦਾ ਮੇਰਾ ਇੰਤਜ਼ਾਮੀ ਪਰਮੇਸ਼ਵਰ, ਉਹ ਮੈਨੂੰ ਬਾਹਰ ਕੱਢਣ ਦੇ ਇੰਤਜ਼ਾਮ ਉਹਨੇ ਪਹਿਲਾਂ ਹੀ ਕੀਤੇ ਆ, ਕਿਉਂਕਿ ਵਚਨ 'ਚ ਲਿਖਿਆ, ਅੱਗ ਤੈਨੂੰ ਸਾੜ ਨਹੀਂ ਸਕਦੀ। ਹਾਲੇਲੂਇਆ। ਜੇ 2 ਸਾਲ, 4 ਸਾਲ, 5 ਸਾਲ, 7 ਸਾਲ, 10 ਸਾਲ, 15 ਸਾਲ, 25 ਸਾਲ ਵੀ ਹੋ ਗਏ ਔਲਾਦ ਨਹੀਂ, ਧਰਮੀ ਦਾ ਮਨ ਘਬਰਾਉਂਦਾ ਨਹੀਂ ਡਾਕਟਰ ਦੀ ਖਬਰ ਸੁਣ ਕੇ, ਰਿਪੋਰਟ ਦੇਖ ਕੇ ਵੀ ਤੁਹਾਡੇ ਕੋਲੇ ਬੱਚਾ ਨਹੀਂ ਹੋ ਸਕਦਾ, ਕਿਉਂਕਿ ਉਹ ਜਾਣਦਾ ਮੈਂ ਉਸ ਪਰਮੇਸ਼ਵਰ ਦੀ ਆਰਾਧਨਾ ਕਰਦਾ ਜਿਹੜਾ ਹੰਨਾ ਦੀਆਂ ਦੁਆਵਾਂ ਸੁਣ ਕੇ ਪੁੱਤਰ ਦੀ ਦਾਤ ਬਖਸ਼ਦਾ ਆ, ਜਿਹੜਾ ਅਬਰਾਹਮ ਤੇ ਸਾਰਾ ਦਾ ਪਰਮੇਸ਼ਵਰ ਆ, ਜਿਹੜਾ ਬਾਂਝ ਨੂੰ ਪੁੱਤਰਾਂ ਵਾਲੀ ਬਣਾ ਕੇ ਘਰ ਵਸਾਉਣ ਦੀ ਤਾਕਤ ਰੱਖਦਾ ਆ। ਉਹ ਵਚਨ ਜਿਹੜਾ ਪਰਮੇਸ਼ਵਰ ਦਾ ਆ, ਉਹ ਜਿਉਂਦਾ ਆ ਔਰ ਕਾਰਾਗਰ ਆ। ਹਾਲੇਲੂਇਆ, ਹਾਲੇਲੂਇਆ। ਸੋ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਮਨ ਦੇ ਅੰਦਰ ਰੱਖੋ। ਜੇ ਕੋਈ ਵੀ ਚੀਜ਼ ਔਖੀ ਲੱਗਦੀ ਆ, ਉਹਨਾਂ ਨੂੰ ਹੀ ਔਖੀ ਲੱਗਣੀ ਆ ਜਿਨ੍ਹਾਂ ਦੇ ਅੰਦਰ ਵਚਨ ਨਹੀਂ ਆ। ਜਿਨ੍ਹਾਂ ਦੇ ਅੰਦਰ ਵਚਨ ਆ, ਉਹਨਾਂ ਨੂੰ ਕੁਛ ਵੀ ਔਖਾ ਨਹੀਂ ਲੱਗਣਾ। ਭਲਾ ਕਿਵੇਂ?
ਸਹੀ ਗੱਲ ਆ।
ਕਿਉਂਕਿ ਉਹ ਜਾਣਦੇ ਆ, ਸੰਤ ਪੌਲੁਸ ਕੀ ਕਹਿੰਦਾ? ਕਹਿੰਦਾ, ਮੈਂ ਸਭ ਕੁਝ ਕਰ ਸਕਦਾ ਆ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਦੇ ਜ਼ੋਰ ਬਖਸ਼ਦਾ ਆ। ਉਹ ਕੰਮ ਦੇਖ ਕੇ ਘਬਰਾਉਂਦਾ ਨਹੀਂ। ਉਹ ਇਹ ਨਹੀਂ ਕਹਿੰਦਾ, "ਮੇਰੇ ਤੋਂ ਕਿੱਥੇ ਹੋਣਾ ਆ? ਮੈਂ ਕਿੱਦਾਂ ਕਰ ਸਕਦਾ ਸਾਡਾ ਘਰ ਕਿੱਦਾਂ ਬਣ ਸਕਦਾ?
ਜ਼ੋਰ ਬਖਸ਼ਦਾ।
ਸਾਡੇ ਨਾਲ ਕਿੱਦਾਂ ਹੋ ਸਕਦਾ?" ਪਰ ਜਿਹੜਾ ਵਚਨ ਪੜ੍ਹਦਾ ਆ, ਉਹਨੂੰ ਕੋਈ ਜਣਾ ਕੁਛ ਵੀ ਕਵੇ, ਉਹਨੇ ਕਹਿਣਾ, "ਸਾਨੂੰ ਕੋਈ ਚਿੰਤਾ ਨਹੀਂ, ਸਾਡਾ ਪ੍ਰਭੂ ਹੈਗਾ ਸਾਰਾ ਕੁਝ ਕਰਨ ਦੇ ਲਈ।" ਹਾਲੇਲੂਇਆ। ਉਹ ਜਾਣਦਾ ਆ, ਵਚਨ ਵਿੱਚ ਲਿਖਿਆ, ਜੇ ਯਹੋਵਾ ਹੀ ਘਰ ਨਾ ਬਣਾਵੇ ਤੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਆ। ਹਾਲੇਲੂਇਆ। ਜੇ ਕਹਿੰਦਾ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ।
ਹਾਲੇਲੂਇਆ।
ਉਹਨੂੰ ਕੋਈ ਗਮ ਨਹੀਂ ਆ, ਉਹਨੂੰ ਕੋਈ ਚਿੰਤਾ ਹੈ ਹੀ ਨਹੀਂ। ਉਹ ਜਾਣਦਾ ਆ, ਭਾਵੇਂ ਮੈਂ ਸਰੀਰਕ ਤੌਰ ਤੇ ਕਮਜ਼ੋਰ ਆ, ਭਾਵੇਂ ਮੈਂ ਸੰਸਾਰਿਕ ਤੌਰ ਤੇ ਘੱਟ ਪੜ੍ਹਿਆ ਲਿਖਿਆ ਆ, ਪਰ ਮੇਰੇ ਪਰਮੇਸ਼ਵਰ ਦੀ ਸਿੱਖਿਆ ਮੈਨੂੰ ਸੰਸਾਰ ਦੇ ਸਿਆਣਿਆਂ ਦੇ ਉੱਤੇ ਗਵਾਹ ਥਾਪਦੀ ਆ। ਹਾਲੇਲੂਇਆ, ਹਾਲੇਲੂਇਆ। ਵਚਨ ਵਿੱਚ ਲਿਖਿਆ, ਕਹਿੰਦਾ ਉਹਨੇ ਸੰਸਾਰ ਦੇ ਮੂਰਖਾਂ ਨੂੰ ਚੁਣ ਲਿਆ ਕਿ ਸੰਸਾਰ ਦੇ ਸਿਆਣਿਆਂ ਦੇ ਉੱਤੇ ਆਪਣੀ ਮਹਿਮਾ ਨੂੰ ਪ੍ਰਗਟ ਕਰੇ। ਹਾਲੇਲੂਇਆ।
ਹਾਲੇਲੂਇਆ।
ਸੋ ਵਚਨ ਕੀ ਦੱਸਦਾ?
ਯੈਸ, ਆਮੀਨ।
ਤੁਸੀਂ ਪਾਪ ਦੇ ਗੁਲਾਮ ਸੀਗੇ, ਦਾਸ ਸੀਗੇ, ਪਰ ਜਿਸ ਸਿੱਖਿਆ ਦੇ ਸਾਂਚੇ ਵਿੱਚ ਢਾਲੇ ਗਏ, ਤੁਸੀਂ ਮੰਨੋ ਉਹਦੇ ਆਗਿਆਕਾਰ ਹੋ ਗਏ।
ਪਰਮੇਸ਼ਵਰ ਨੇ ਆਜ਼ਾਦ ਕੀਤਾ ਸਾਨੂੰ। Yes, amen. Hallelujah.
ਧਰਮ ਦੇ ਦਾਸ ਬਣ ਗਏ। ਹੁਣ ਅਸੀਂ ਪਾਪ ਤੋਂ ਛੁੱਟ ਗਏ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਉਹਦੇ ਫਜ਼ਲ ਨਾਲ, ਪ੍ਰਭੂ ਯਿਸੂ ਮਸੀਹ ਜੀ ਦੇ ਸਲੀਬ ਦਿੱਤੇ ਜਾਣ ਦੇ ਨਾਲ। ਔਰ ਕਾਹਦੇ ਦਾਸ ਬਣ ਗਏ ਆ? ਪਰਮੇਸ਼ਵਰ ਦੇ ਦਾਸ ਬਣ ਗਏ ਆ, ਧਾਰਮਿਕਤਾ ਦੇ ਦਾਸ ਬਣ ਗਏ ਆ। ਹੁਣ ਅਸੀਂ ਚੰਗੇ ਕੰਮ ਕਰਨ ਨੂੰ ਕਾਹਲੇ ਰਹਿੰਦੇ ਆ।
ਹਾਲੇਲੂਇਆ।
ਪਹਿਲਾਂ ਮਨ ਪਾਪ ਵੱਲ ਨੂੰ ਭੱਜਦਾ ਸੀ, ਹੁਣ ਭਲਾਈ ਕਰਨ ਵਾਸਤੇ ਭੱਜਦਾ। ਹਾਲੇਲੂਇਆ। ਪਹਿਲਾਂ ਪਾਪ ਵੱਲ ਨੂੰ ਭੱਜਦਾ ਸੀ, ਹੁਣ ਪਵਿੱਤਰਤਾਈ ਵੱਲ ਨੂੰ ਭੱਜਦਾ ਹੈ।
ਖੁਦਾਵੰਦ। ਹਾਲੇਲੂਇਆ।
ਹੋਰ ਕੋਈ ਸੰਗੀਤ ਵੱਲ ਨੂੰ ਭੱਜਦਾ ਸੀ, ਹੁਣ ਭਜਨ ਕੀਰਤਨ ਸੁਣਨ ਵੱਲ ਨੂੰ ਭੱਜਦਾ ਹੈ। ਪਰਮੇਸ਼ਵਰ ਨੇ ਚੇਂਜ ਕਰ ਦਿੱਤਾ ਹੈ। ਹਾਲੇਲੂਇਆ। ਲਿਖਿਆ ਗਲਾਤੀਆਂ ਦੀ ਕਿਤਾਬ 5 ਅਧਿਆਇ, ਉਹਦੀ 13, 14 ਨੰਬਰ ਪੰਕਤੀ ਵਿੱਚ, ਹੇ ਭਰਾਵੋ, ਤੁਸੀਂ ਤਾਂ ਆਜ਼ਾਦੀ ਲਈ ਸੱਦੇ ਗਏ ਸੋ, ਪਰ ਆਪਣੀ ਆਜ਼ਾਦੀ ਨੂੰ ਸਰੀਰ ਲਈ ਔਸਰ ਜਾਣ ਕੇ ਨਾ ਵਰਤੋ।
ਹਾਲੇਲੂਇਆ।
ਸਗੋਂ ਪ੍ਰੇਮ ਦੇ ਰਾਹੀਂ ਇੱਕ ਦੂਜੇ ਦੀ ਟਹਿਲ ਸੇਵਾ ਕਰੋ, ਕਿਉਂ ਜੋ ਸਾਰੀ ਸ਼ਰ੍ਹਾ ਇੱਕੋ ਗੱਲ ਵਿੱਚ ਸਮਾਪਤ ਹੁੰਦੀ ਹੈ, ਅਰਥਾਤ ਇਸ ਵਿੱਚ ਭਈ ਆਪਣੇ ਗੁਆਂਢੀ ਨਾਲ ਆਪਣੇ ਜਿਹਾ ਪਿਆਰ ਕਰ। ਹਾਲੇਲੂਇਆ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਆ ਕਿ ਆਜ਼ਾਦੀ ਦਾ ਮਤਲਬ ਹੁੰਦਾ, ਫਰੀਡਮ ਦਾ ਮਤਲਬ ਹੁੰਦਾ ਜੋ ਤੁਸੀਂ ਕਰਨਾ ਚਾਹੁੰਦੇ ਕਰ ਸਕੋ, ਜੋ ਵੇਖਣਾ ਚਾਹੁੰਦੇ ਵੇਖ ਸਕੋ, ਜੋ ਬੋਲਣਾ ਚਾਹੁੰਦੇ ਬੋਲ ਸਕੋ, ਜੋ ਸੁਣਨਾ ਚਾਹੁੰਦੇ ਸੁਣ ਸਕੋ। ਇਹਨੂੰ ਫਰੀਡਮ ਕਿਹਾ ਜਾਂਦਾ ਹੈ।
ਪਰ ਵਚਨ ਸਾਨੂੰ ਕੀ ਦੱਸਦਾ ਹੈ?
Yes, amen.
ਕਹਿੰਦਾ ਤੁਸੀਂ ਆਜ਼ਾਦੀ ਲਈ ਸੱਦੇ ਗਏ ਸੀ, ਪਰ ਆਪਣੀ ਆਜ਼ਾਦੀ ਨੂੰ ਸਰੀਰ ਲਈ ਔਸਰ ਜਾਣ ਕੇ ਨਾ ਵਰਤੋ।
Yes, amen.
ਅਸੀਂ ਆਜ਼ਾਦੀ ਲਈ ਸੱਦੇ ਗਏ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਆਜ਼ਾਦੀ ਦੇ ਲਈ ਆਜ਼ਾਦ ਕਰ ਦਿੱਤਾ। ਵਚਨ 'ਚ ਲਿਖਿਆ, ਮੈਂ ਤੁਹਾਨੂੰ ਆਜ਼ਾਦੀ ਲਈ ਆਜ਼ਾਦ
Yes, amen.
ਕਿ ਅਸੀਂ ਆਜ਼ਾਦ ਹੋਈਏ। ਆਜ਼ਾਦੀ ਕੀ ਹੁੰਦੀ? ਅਸੀਂ ਰਿਪਰੈਜ਼ੈਂਟ ਕਰੀਏ ਦੂਜਿਆਂ ਨੂੰ, ਜਿਹੜੇ ਗੁਲਾਮੀ ਵਿੱਚ ਆ, ਅਸੀਂ ਉਹਨਾਂ ਦੇ ਅੱਗੇ ਆਜ਼ਾਦੀ ਦਾ ਪ੍ਰਦਰਸ਼ਨ ਕਰ ਸਕੀਏ ਕਿ ਅਸਲੀ ਆਜ਼ਾਦੀ ਕੀ ਆ। ਪਰ ਕਹਿੰਦਾ ਤੁਸੀਂ ਇਸ ਆਜ਼ਾਦੀ ਨੂੰ ਹਥਿਆਰ ਬਣਾ ਕੇ ਇਸਤੇਮਾਲ ਨਾ ਕਰੋ।
ਸੱਚਮੁੱਚ ਆਜ਼ਾਦੀ ਬਾਰੇ। Yes,
ਦੇਖਦੇ ਕਹਿੰਦਾ ਆਜ਼ਾਦੀ ਨੂੰ ਸਰੀਰ ਲਈ ਔਸਰ ਜਾਣ ਕੇ, ਸਰੀਰ ਵਾਸਤੇ ਮੌਕਾ ਭਾਲ ਕੇ ਇਹਦਾ ਵਰਤੋਂ ਨਾ ਕਰੋ, ਸਗੋਂ ਪ੍ਰੇਮ ਦੇ ਰਾਹੀਂ ਇੱਕ ਦੂਜੇ ਦੀ ਟਹਿਲ ਸੇਵਾ ਕਰੋ। ਬਹੁਤ ਸਾਰੇ ਲੋਕੀ ਆਜ਼ਾਦ ਹੋ ਗਏ, ਬਿਮਾਰੀਆਂ ਤੋਂ ਆਜ਼ਾਦ ਹੋ ਗਏ।
ਸਰੀਰ ਲਈ ਨਹੀਂ।
ਫਰਜ਼ ਰੱਖ ਲਓ ਕਿ ਕਿਸੇ ਦੇ ਸਰੀਰ ਵਿੱਚ ਪਹਿਲਾਂ ਜਾਨ ਹੀ ਨਹੀਂ ਸੀ, ਉਹ ਦੁਬਲਾ ਪਤਲਾ ਹੋ ਗਿਆ, ਉਹਦੀ ਸ਼ਕਲ ਵਿਗੜ ਗਈ ਸੀਗੀ।
ਪਾਪ ਵਿੱਚ ਆਜ਼ਾਦ ਨਾ ਹੋਵੋ।
ਜਦੋਂ ਕੋਈ ਬਿਮਾਰ ਹੁੰਦਾ, ਉਹਦੇ ਚਿਹਰੇ ਤੇ ਕੋਈ ਨੂਰ ਨਹੀਂ ਰਹਿੰਦਾ, ਉਹ ਹੋਰ ਹੀ ਤਰ੍ਹਾਂ ਦਾ ਹੋ ਜਾਂਦਾ, ਉਹਦੇ ਤੋਂ ਤੁਰ ਨਹੀਂ ਹੁੰਦਾ, ਬੋਲ ਨਹੀਂ ਹੁੰਦਾ। ਪਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਇਆ, ਪਰਮੇਸ਼ਵਰ ਨੇ ਉਹਨੂੰ ਬਿਮਾਰੀ ਤੋਂ ਆਜ਼ਾਦ ਕਰ ਦਿੱਤਾ। ਹੁਣ ਉਹ ਸੋਹਣਾ ਦਿਖਣ ਲੱਗ ਗਿਆ, ਤੁਰਨ ਫਿਰਨ ਲੱਗ ਗਿਆ। ਪਰ ਉਹ ਹੁਣ ਕੀ ਕਰਦਾ ਆ? ਉਹ ਆਪਣੀ ਤੰਦਰੁਸਤੀ ਨੂੰ ਗਲਤ ਕੰਮਾਂ ਲਈ ਇਸਤੇਮਾਲ ਕਰੀ ਜਾਂਦਾ ਹੈ। ਵਿਭਚਾਰ ਵਿੱਚ ਪੈ ਗਿਆ, ਸ਼ਰਾਬਾਂ ਪੀਣੀਆਂ ਸ਼ੁਰੂ ਕਰ ਦਿੱਤੀਆਂ, ਬਦਮਸਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਗਲਤ ਕੰਮਾਂ ਵਿੱਚ ਪੈ ਗਿਆ। ਪਹਿਲਾਂ ਉਹਦੇ ਸਰੀਰ ਵਿੱਚ ਸਾਹ ਸੱਤ ਨਹੀਂ ਸੀ, ਪਹਿਲਾਂ ਉਹਦੇ ਅੰਦਰ ਐਨਰਜੀ ਨਹੀਂ ਸੀ। ਜਦੋਂ ਉਹਨੂੰ ਆਜ਼ਾਦੀ ਮਿਲ ਗਈ ਬਿਮਾਰੀ ਤੋਂ, ਹੁਣ ਉਹਨੇ ਉਸ ਆਜ਼ਾਦੀ ਨੂੰ ਕੀ ਕੀਤਾ? ਆਪਣੇ ਸਰੀਰ ਦੇ ਲਈ ਉਹਨੇ ਉਹਦਾ ਗਲਤ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਤੇ ਵਚਨ ਕੀ ਦੱਸਦਾ? ਕਹਿੰਦਾ ਤੁਹਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਹੈ, ਤੁਹਾਨੂੰ ਬਿਮਾਰੀਆਂ ਤੋਂ, ਸ਼ੈਤਾਨ ਦੀਆਂ ਸ਼ਕਤੀਆਂ ਤੋਂ, ਹੋਰਾਂ ਚੀਜ਼ਾਂ ਤੋਂ, ਕਰਜ਼ਿਆਂ ਤੋਂ ਜਾਂ ਜੋ ਵੀ ਸਮੱਸਿਆਵਾਂ ਵਿੱਚ ਤੁਸੀਂ ਫਸੇ ਆ, ਤੁਹਾਨੂੰ ਇਸ ਲਈ ਆਜ਼ਾਦ ਕੀਤਾ ਕਿ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰੋ। ਕਿ ਜੇਕਰ ਕੋਈ ਮਨੁੱਖ ਬਿਮਾਰੀ ਵਿੱਚ ਆ, ਉਹ ਇੰਨਾ ਖੁੱਲ੍ਹ ਕੇ ਪ੍ਰਾਰਥਨਾ ਨਹੀਂ ਸੋਹਣੇ ਤਰ੍ਹਾਂ ਕਰ ਸਕਦਾ। ਜੇ ਕਿਸੇ ਦੀਆਂ ਲੱਤਾਂ ਦੁਖਦੀਆਂ ਆ, ਸਿਰ ਦੁਖਦਾ ਆ, ਚੱਕਰ ਆਉਂਦੇ ਆ, ਢਿੱਡ ਦੁਖਦਾ ਆ, ਉਹਦੇ ਕੋਲੋਂ ਇੰਨੀ ਸੋਹਣੀ ਮਹਿਮਾ ਨਹੀਂ ਕਰ ਹੋਣੀ, ਇੰਨੀ ਸੋਹਣੀ ਪ੍ਰਾਰਥਨਾ ਨਹੀਂ ਕਰ ਹੋਣੀ, ਜਿੰਨੀ ਸੋਹਣੀ ਪ੍ਰਾਰਥਨਾ ਤੰਦਰੁਸਤ ਬੰਦਾ ਆਰਾਮ ਨਾਲ ਬੈਠ ਕੇ ਕਰ ਸਕਦਾ ਹੈ। ਉਹਦਾ ਮੁੜ ਮੁੜ ਕੇ ਦਰਦ ਵੱਲ ਧਿਆਨ ਜਾਣਾ ਹੈ। ਪਰਮੇਸ਼ਵਰ ਨੇ ਉਹਨੂੰ ਦਰਦ ਤੋਂ, ਦੁੱਖ ਤੋਂ, ਤਕਲੀਫ ਤੋਂ, ਬਿਮਾਰੀ ਤੋਂ ਕਿਉਂ ਆਜ਼ਾਦ ਕੀਤਾ? ਕਿ ਉਹਦਾ ਮਨ ਪ੍ਰਾਰਥਨਾ ਵਿੱਚ ਲੱਗੇ, ਉਹ ਖੁੱਲ੍ਹ ਕੇ ਪਰਮੇਸ਼ਵਰ ਦੀ ਸੇਵਾ ਕਰ ਸਕੇ, ਉਹ ਤੁਰ ਫਿਰ ਕੇ ਪਰਮੇਸ਼ਵਰ ਦੇ ਪਿਆਰ ਨੂੰ ਦੂਜਿਆਂ ਦੇ ਨਾਲ ਸਾਂਝਾ ਕਰ ਸਕੇ। ਪਰ ਉਹਨੇ ਕੀ ਕੀਤਾ? ਉਹ ਜਦੋਂ ਚੰਗਾ ਹੋ ਗਿਆ, ਉਹਨੇ ਆਪਣੇ ਸਰੀਰ ਨੂੰ ਪਾਪ ਦੇ ਵਿੱਚ ਪਾ ਦਿੱਤਾ। ਕਰਜ਼ਿਆਂ ਤੋਂ ਪ੍ਰਭੂ ਨੇ ਕਿਉਂ ਆਜ਼ਾਦ ਕੀਤਾ? ਵੀ ਤੁਸੀਂ ਕਰਜ਼ਿਆਂ ਦੀਆਂ ਚੀਜ਼ਾਂ ਹੀ ਸੋਚਦੇ ਰਹਿੰਦੇ, ਕਰਜ਼ਿਆਂ ਦੇ ਬਾਰੇ ਵਿੱਚ ਚਿੰਤਾ ਕਰਦੇ ਰਹਿੰਦੇ ਆ, ਤੁਹਾਡੇ ਮਨ ਨੂੰ ਸਕੂਨ ਨਹੀਂ ਆਉਂਦਾ, ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਇਸ ਲਈ ਪ੍ਰਭੂ ਨੇ ਤੁਹਾਨੂੰ ਕਰਜ਼ੇ ਤੋਂ ਆਜ਼ਾਦ ਕਰ ਦਿੱਤਾ।
Yes, amen.
ਜਦੋਂ ਕਰਜ਼ੇ ਤੋਂ ਆਜ਼ਾਦ ਹੋ ਕੇ ਕੀ ਕੀਤਾ?
ਹਾਲੇਲੂਇਆ।
ਜਿੰਨਾ ਪੈਸਾ ਆਉਂਦਾ, ਉਹ ਜੂਆ ਖੇਡ ਲਿਆ, ਲਾਟਰੀਆਂ ਪਾ ਲਈਆਂ, ਨਸ਼ੇ ਕਰ ਲਏ, ਅਯਾਸ਼ੀਆਂ ਕਰ ਲਈਆਂ, ਖਾ ਪੀ ਕੇ ਇੱਧਰ ਉੱਧਰ ਉਡਾ ਦਿੱਤਾ, ਪਰ ਪਰਮੇਸ਼ਵਰ ਦੀ ਮਹਿਮਾ ਨਹੀਂ ਕੀਤੀ।
Yes, amen.
ਤੁਹਾਨੂੰ ਸਮਝ ਆ ਰਹੀ ਹੈ ਕਿਉਂ ਆਜ਼ਾਦ ਕੀਤਾ? ਪਰਮੇਸ਼ਵਰ ਨੇ ਇਸ ਲਈ ਆਜ਼ਾਦ ਕੀਤਾ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਸਤਾਉਂਦੀਆਂ ਆ, ਪਰਮੇਸ਼ਵਰ ਦੀ ਮਹਿਮਾ ਕਰਨ ਤੋਂ ਰੋਕਦੀਆਂ ਆ, ਪਰਮੇਸ਼ਵਰ ਨੇ ਉਹਨਾਂ ਬੰਧਨਾਂ ਨੂੰ ਤੁਹਾਡੇ ਤੋਂ ਤੋੜ ਦਿੱਤਾ, ਤਾਂ ਜੋ ਤੁਸੀਂ ਖੁੱਲ੍ਹ ਕੇ, ਮਨ ਲਾ ਕੇ, ਆਨੰਦ ਨਾਲ ਭਰਪੂਰ ਹੋ ਕੇ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰੋ, ਆਰਾਧਨਾ ਕਰੋ, ਜਗ੍ਹਾ ਜਗ੍ਹਾ ਤੇ ਜਾ ਕੇ ਪਰਮੇਸ਼ਵਰ ਦੀ ਗਵਾਹੀ ਦਿਓ ਔਰ ਲੋਕਾਂ ਦੇ ਸਾਹਮਣੇ ਪਰਮੇਸ਼ਵਰ ਦੇ ਪਿਆਰ ਨੂੰ ਰਿਪਰੈਜ਼ੈਂਟ ਕਰੋ। ਕੀ ਕਹਿੰਦਾ? ਕਹਿੰਦਾ ਕਿਉਂ ਜੋ ਸਾਰੀ ਸ਼ਰ੍ਹਾ, ਸੌਰੀ, ਕਹਿੰਦਾ ਸਗੋਂ ਪ੍ਰੇਮ ਦੇ ਰਾਹੀਂ ਇੱਕ ਦੂਜੇ ਦੀ ਟਹਿਲ ਸੇਵਾ ਕਰੋ, ਕਿਉਂ ਜੋ ਸਾਰੀ ਸ਼ਰ੍ਹਾ ਇੱਕੋ ਗੱਲ ਵਿੱਚ ਸਮਾਪਤ ਹੁੰਦੀ, ਅਰਥਾਤ ਇਸ ਵਿੱਚ ਭਈ ਆਪਣੇ ਗੁਆਂਢੀ ਨਾਲ ਆਪਣੇ ਜਿਹਾ
ਹਾਲੇਲੂਇਆ, ਧੰਨਵਾਦ।
ਸੋ ਪਰਮੇਸ਼ਵਰ ਨੇ ਆਜ਼ਾਦੀ ਪਿਆਰ ਕਰੀਏ ਇੱਕ ਦੂਜੇ ਦੇ ਨਾਲ, ਨਫ਼ਰਤ ਨੂੰ ਖਤਮ ਕਰ ਦਈਏ।
ਪਰਮੇਸ਼ਵਰ ਦੀ ਮਹਿਮਾ ਕਰੋ।
ਹਰ ਤਰ੍ਹਾਂ ਦੀ ਨਫ਼ਰਤ, ਚਾਹੇ ਉਹ ਧਰਮ, ਜਾਤ ਪਾਤ, ਮਜ਼ਹਬ ਦੀ ਆ, ਚਾਹੇ ਉਹ ਗੋਰੇ ਕਾਲੇ ਦੀ ਆ, ਅਮੀਰ ਗਰੀਬ ਦੀ ਆ, ਜਿਹੜੀ ਮਰਜ਼ੀ ਆ, ਹਰ ਤਰ੍ਹਾਂ ਦੀ ਨਫ਼ਰਤ, ਕਿਸੇ ਵੀ ਗੱਲ ਤੋਂ ਪੈਦਾ ਹੋਈ ਨਫ਼ਰਤ ਆ, ਅਸੀਂ ਉਹਨੂੰ ਖਤਮ ਕਰਨਾ। ਕਿਉਂਕਿ ਜਦੋਂ ਪਰਮੇਸ਼ਵਰ ਨੇ ਸਾਡੇ ਉੱਤੇ ਕਿਰਪਾ ਕੀਤੀ, ਉਹਨੇ ਸਾਡੀ ਜਾਤ ਪੁੱਛ ਕੇ ਕਿਰਪਾ ਨਹੀਂ ਕੀਤੀ। ਜਦੋਂ ਪਰਮੇਸ਼ਵਰ ਨੇ ਸਾਡੇ ਉੱਤੇ ਕਿਰਪਾ ਕੀਤੀ, ਉਹਨੇ ਨਾਮ ਪੁੱਛ ਕੇ, ਧਰਮ ਪੁੱਛ ਕੇ, ਰੰਗ ਪੁੱਛ ਕੇ, ਕਿੰਨਾ ਪੜ੍ਹਿਆ ਆ, ਕਿੰਨੀ ਜ਼ਮੀਨ ਆ, ਕਿੰਨੇ ਪੈਸੇ ਤੇਰੇ ਖਾਤੇ 'ਚ, ਕੁਛ ਨਹੀਂ ਪੁੱਛਿਆ। ਬਸ ਉਹਨੇ ਸਾਡੇ ਨਾਲ ਪਿਆਰ ਕੀਤਾ, ਇਸ ਲਈ ਉਹਨੇ ਸਾਡੇ ਉੱਤੇ ਕਿਰਪਾ ਕਰ ਦਿੱਤੀ। ਔਰ ਪ੍ਰਭੂ ਦੀ ਇੱਛਾ ਆ, ਅਸੀਂ ਉਹੀ ਪਿਆਰ ਜੋ ਪਰਮੇਸ਼ਵਰ ਨੇ ਸਾਡੇ ਨਾਲ ਕੀਤਾ, ਉਹੀ ਅਸੀਂ ਦੂਜਿਆਂ ਦੇ ਅੱਗੇ ਜ਼ਾਹਿਰ ਕਰੀਏ। ਜਦੋਂ ਅਸੀਂ ਕਿਸੇ ਦੇ ਕੋਲ ਜਾਈਏ, ਇਹ ਸੋਚ ਕੇ ਅਸੀਂ ਨਹੀਂ ਉਹਦੇ ਨਾਲ ਪਿਆਰ ਕਰ ਕਿ ਇਹ ਜਿਹੜਾ ਆ, ਇਹਨੇ ਬਪਤਿਸਮਾ ਲਿਆ, ਇਸ ਲਈ ਮੈਂ ਇਹਦੇ ਨਾਲ ਪਿਆਰ ਕਰਨਾ, ਇਹਨੇ ਬਪਤਿਸਮਾ ਨਹੀਂ ਲਿਆ, ਇਹਦੇ ਨਾਲ ਨਹੀਂ ਕਰਨਾ। ਕਹਿੰਦਾ, ਜਦੋਂ ਮੈਂ ਪਾਪ ਵਿੱਚ ਹੀ ਸੀ, ਮਸੀਹ ਮੇਰੇ ਲਈ ਮੋਇਆ।
ਹਾਲੇਲੂਇਆ।
ਜਦੋਂ ਮੈਂ ਬਪਤਿਸਮ ਨਹੀਂ ਲਿਆ ਸੀ, ਜਦੋਂ ਮੈਂ ਤੌਬਾ ਨਹੀਂ ਕੀਤੀ ਸੀ, ਪਰ ਪ੍ਰਭੂ ਯਿਸੂ ਮਸੀਹ ਮੈਨੂੰ ਬਚਾਉਣ ਦੇ ਲਈ ਸਲੀਬ ਉੱਤੇ ਜਾ ਚੁੱਕੇ ਸੀ।
ਹਾਲੇਲੂਇਆ, ਧੰਨਵਾਦ।
ਜਦੋਂ ਅਸੀਂ ਕਿਸੇ ਨੂੰ ਉਹਦੀ ਅਵਸਥਾ ਦੇ ਵਿੱਚ ਹੁੰਦਿਆਂ ਹੋਇਆਂ ਹੀ ਪਿਆਰ ਕਰਾਂਗੇ, ਸਾਡਾ ਪ੍ਰੇਮ ਉਹਦੇ ਮਨ ਨੂੰ ਕਾਇਲ ਕਰੇਗਾ। ਹਾਲੇਲੂਇਆ। ਸਾਡਾ ਚੰਗਾ ਵਰਤਾਓ ਉਹਨੂੰ ਸਾਡੇ ਪਰਮੇਸ਼ਵਰ ਦੇ ਕੋਲ ਲੈ ਕੇ ਆਏਗਾ। ਅਸੀਂ ਉਹ ਪਿਆਰ ਜਿੱਦਾਂ ਪਰਮੇਸ਼ਵਰ ਨੇ ਸਾਡੇ ਨਾਲ ਕੀਤਾ, ਸੇਮ ਤਰੀਕੇ ਨਾਲ ਹੀ ਅਸੀਂ ਦੂਜਿਆਂ ਨਾਲ ਕਰਨਾ। ਔਰ ਜਦੋਂ ਅਸੀਂ ਪਿਆਰ ਕਰਦੇ, ਕਹਿੰਦਾ ਸਾਰੀ ਸ਼ਰ੍ਹਾ ਇੱਕੋ ਹੀ ਗੱਲ ਵਿੱਚ ਸਮਾਪਤ ਹੋ ਜਾਂਦੀ ਆ, ਆਪਣੇ ਗੁਆਂਢੀ ਨਾਲ ਆਪਣੇ ਜਿਹਾ ਪਿਆਰ ਕਰ। ਮਤਲਬ ਅਸੀਂ ਸਾਰੀ ਸਜ਼ਾ ਤੋਂ, ਸ਼ਰ੍ਹਾ ਦਾ ਮਤਲਬ ਆ ਗਲਤੀਆਂ ਕਰਨ ਤੇ ਜਿਹੜੀਆਂ ਸਜ਼ਾ ਸਾਨੂੰ ਮਿਲਣੀਆਂ ਆ, ਉਹ ਆ ਸ਼ਰ੍ਹਾ। ਅਸੀਂ ਸਾਰੀਆਂ ਗਲਤੀਆਂ ਦੀਆਂ ਸਜ਼ਾ ਤੋਂ ਮੁਕਤ ਹੋ ਜਾਂਦੇ ਆ ਜਦੋਂ ਅਸੀਂ ਆਪਣੇ ਵਰਗਾ ਪਿਆਰ ਦੂਜੇ ਨੂੰ ਕਰਨਾ ਸ਼ੁਰੂ ਕਰ ਦਿੰਦੇ। ਕਹਿੰਦਾ ਪਿਆਰ ਸਾਰੇ ਐਬਾਂ ਨੂੰ ਢੱਕ ਲੈਂਦਾ ਹੈ।
ਹਾਲੇਲੂਇਆ।
ਚੇਂਜ ਹੋਵੇ, ਆਪਣੇ ਬੱਚਿਆਂ ਨੂੰ ਆਪਣੇ ਦੇਸ਼ ਵਿੱਚ ਰੱਖ ਕੇ ਐਜੂਕੇਟ ਕਰੋ ਔਰ ਸਿਸਟਮ ਦੀ ਵਾਗਡੋਰ ਉਹਨਾਂ ਦੇ ਹੱਥਾਂ ਵਿੱਚ ਆਉਣ ਦਿਓ। ਉਹਨਾਂ ਲਈ ਪ੍ਰਾਰਥਨਾਵਾਂ ਕਰੋ, ਪਰਮੇਸ਼ਵਰ ਇੱਕ ਵੱਡਾ ਚੇਂਜ ਸਾਡੇ ਬੱਚਿਆਂ ਦੇ ਰਾਹੀਂ ਲੈ ਕੇ ਆਉਣਗੇ। ਹਾਲੇਲੂਇਆ। ਅੱਜ ਅਸੀਂ ਬਾਹਰਲੇ ਦੇਸ਼ਾਂ ਦੀਆਂ ਸਫਾਈਆਂ ਦੇਖ ਦੇਖ ਖੁਸ਼ ਹੁੰਨੇ ਆ। ਵਲਾਇਤ ਵਿੱਚ ਬਹੁਤ ਸਫਾਈ ਆ, ਸਿੰਗਾਪੁਰ ਵਿੱਚ ਬਹੁਤ ਸਫਾਈ ਆ, ਦੁਬਈ ਵਿੱਚ ਬਹੁਤ ਸਫਾਈ ਆ। ਉੱਥੋਂ ਦਾ ਪ੍ਰਾਈਮ ਮਿਨਿਸਟਰ ਸਫਾਈ ਨਹੀਂ ਕਰਦਾ।
ਹਾਲੇਲੂਇਆ, ਹਾਲੇਲੂਇਆ।
ਉੱਥੋਂ ਦੇ ਪ੍ਰੈਜ਼ੀਡੈਂਟ ਸਫਾਈ ਨਹੀਂ ਕਰਦੇ।
ਉੱਥੇ ਦਾ ਚੀਫ ਮਿਨਿਸਟਰ ਸਫਾਈ ਨਹੀਂ ਕਰਦਾ, ਉੱਥੋਂ ਦੇ ਲੋਕ ਸਫਾਈ ਰੱਖਦੇ ਆ।
ਹਾਲੇਲੂਇਆ।
ਜਦੋਂ ਸਾਨੂੰ ਸਰਕਾਰੀ ਸਕੂਲ ਬਣਾ ਕੇ ਦਿੱਤਾ ਜਾਂਦਾ ਆ, ਸਰਕਾਰੀ ਹਸਪਤਾਲ ਬਣਾ ਕੇ ਦਿੱਤਾ ਜਾਂਦਾ ਆ, ਸਰਕਾਰੀ ਰੇਲਵੇ ਸਟੇਸ਼ਨ ਬਣਾ ਕੇ ਦਿੱਤਾ ਜਾਂਦਾ ਆ, ਸਾਨੂੰ ਗੰਦ ਪਾ ਕੇ ਨਹੀਂ ਦਿੱਤਾ ਜਾਂਦਾ, ਸਾਨੂੰ ਸਾਫ਼ ਸੁਥਰਾ ਦਿੱਤਾ ਜਾਂਦਾ। ਗੰਦ ਸਾਡੇ ਲੋਕ ਪਾਉਂਦੇ ਆ।
ਹਾਲੇਲੂਇਆ।
ਅੱਜ ਤੁਸੀਂ ਫੈਸਲਾ ਕਰੋ ਕਿ ਮੈਂ ਆਪਣੇ ਹਿੱਸੇ ਦੀ ਜ਼ਿੰਮੇਵਾਰੀ ਨੂੰ ਨਿਭਾਵਾਂਗਾ, ਮੈਂ ਆਪਣੇ ਹਿੱਸੇ ਦੀ ਸਫਾਈ ਰੱਖਾਂਗਾ, ਮੈਂ ਆਪਣੇ ਹਿੱਸੇ ਦੀ ਇਮਾਨਦਾਰੀ ਦੇ ਨਾਲ ਚੱਲਾਂਗਾ। ਕਰਪਸ਼ਨ ਕਿੱਥੋਂ ਆਈ ਆ? ਅਸੀਂ ਜਦੋਂ ਕਰਪਟ ਹੋ ਗਏ ਤਾਂ ਦੇਸ਼ ਵਿੱਚ ਕਰਪਸ਼ਨ ਆ ਗਈ। ਅੱਜ ਆਪਣੇ ਅੰਦਰੋਂ ਕਰਪਸ਼ਨ ਨੂੰ ਕੱਢ ਦਿਓ, ਸਾਡੇ ਦੇਸ਼ ਵਿੱਚੋਂ ਕਰਪਸ਼ਨ ਆਪਣੇ ਆਪ ਨਿਕਲ ਜਾਏਗੀ। ਆਪਣੀਆਂ ਸੋਚਾਂ ਵਿੱਚੋਂ ਕਰਪਸ਼ਨ ਨੂੰ ਕੱਢ ਦਿਓ, ਸਾਡੇ ਦੇਸ਼ ਵਿੱਚੋਂ ਕਰਪਸ਼ਨ ਆਪਣੇ ਆਪ ਨਿਕਲ ਜਾਏਗੀ। ਝੂਠ ਆਪਣੇ ਅੰਦਰੋਂ ਕੱਢ ਦਿਓ, ਦੇਸ਼ ਵਿੱਚੋਂ ਆਪਣੇ ਆਪ ਨਿਕਲ ਜਾਏਗਾ। ਗੰਦਗੀ ਆਪਣੇ ਅੰਦਰੋਂ ਕੱਢ ਦਿਓ, ਆਪਣੇ ਆਪਣੇ ਹਿੱਸੇ ਦੀ ਗੰਦਗੀ ਬੰਦ ਕਰ ਦਿਓ, ਦੇਸ਼ ਆਪਣੇ ਆਪ ਸਾਫ਼ ਸੁਥਰਾ ਹੋ ਜਾਏਗਾ।
के लिए फिर से एक बार मैं सभी
ਸਾਨੂੰ ਸਾਡੀਆਂ ਜ਼ਿੰਮੇਵਾਰੀਆਂ ਸਮਝਣ
ਬਹੁਤ ਬਹੁਤ ਵਧਾਈਆਂ ਤੁਹਾਨੂੰ ਇਸ ਦਿਨ ਦੇ ਲਈ। ਆਪਾਂ ਆਜ਼ਾਦ ਹੋਏ ਆ ਔਰ ਆਜ਼ਾਦ ਵਿੱਚ ਹੋ ਕੇ ਨਾ ਆਪਾਂ ਪਾਪਾਂ ਵੱਲ ਨਹੀਂ ਜਾਣਾ ਗਾ, ਪਾਪਾਂ ਤੋਂ ਦੂਰ ਆਪਾਂ ਪਰਮੇਸ਼ਰ ਵੱਲ ਜਾਣਾ ਹੈਗਾ ਗਾ। ਜੇ ਤੁਸੀਂ ਨਰਕ ਦੀ ਅੱਗ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਚਨ ਪੜ੍ਹਿਆ ਕਰੋ ਜ਼ਰੂਰ।
ਤੇ ਅਸੀਂ ਅਪਡੇਟ
ਔਰ ਆਪਾਂ ਬਹੁਤ ਕੁਛ ਇਸ ਚੀਜ਼ ਤੋਂ ਸਿੱਖਿਆ ਹੈਗਾ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ
ਦੇਸ਼ਾਂ ਦੇ ਵਿੱਚ। ਅਗਰ ਤੁਸੀਂ ਚਾਹੁੰਦੇ ਆ ਸਾਡਾ ਦੇਸ਼ ਅੱਗੇ ਵਧੇ, ਸਾਡਾ ਦੇਸ਼ ਤਰੱਕੀ ਕਰੇ, ਆਪਣੇ ਯੂਥ ਨੂੰ ਇੱਥੇ ਰੱਖ ਕੇ ਐਜੂਕੇਟ ਕਰੋ ਔਰ ਇਹਨੂੰ ਤੁਸੀਂ ਪ੍ਰੋਫੈਟਿਕ ਵਰਡ ਸਮਝ ਲਓ। ਆਉਣ ਵਾਲਾ ਸਮਾਂ ਇੰਡੀਆ ਦਾ ਆ। ਇੰਡੀਆ ਬਹੁਤ ਹੀ ਪ੍ਰੋਸਪਰ ਹੋਣ ਜਾ ਰਿਹਾ ਆ, ਇੰਡੀਆ ਗਰੋਥ ਵਿੱਚ ਆਉਣ ਜਾ ਰਿਹਾ ਆ। ਔਰ ਸੱਚਮੁੱਚ ਤੁਸੀਂ ਦੇਖੋਗੇ ਕਿ ਬਾਹਰੋਂ ਲੋਕੀ ਇੱਥੇ ਆਣ ਕੇ ਇਨਵੈਸਟਮੈਂਟ ਕਰਨਗੇ ਔਰ ਬਹੁਤ ਵੱਡੇ ਪੱਧਰ ਦੀ ਇਨਵੈਸਟਮੈਂਟ ਹੋਏਗੀ ਔਰ ਜਿਹੜਾ ਯੂਥ ਇੱਥੇ ਰਹੇਗਾ, ਸੱਚਮੁੱਚ ਉਹ ਬਲੈਸ ਹੋਏਗਾ। ਹਾਲੇਲੂਇਆ, ਹਾਲੇਲੂਇਆ। ਸੋ ਇੱਕ ਵਾਰੀ ਫਿਰ ਤੋਂ ਸਾਰੀ ਕਲੀਸਿਆ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਯੈਸ, ਆਮੇਨ।
ਆਓ ਅਸੀਂ ਆਪਣੀ ਜਗ੍ਹਾ ਤੇ ਖੜੇ ਹੋਵਾਂਗੇ, ਪਰਮੇਸ਼ਵਰ ਦਾ ਧੰਨਵਾਦ ਕਰਾਂਗੇ ਇਸ ਸਮੇਂ ਦੇ ਲਈ, ਇਸ ਦਿਨ ਦੇ ਲਈ ਕਿ ਪਰਮੇਸ਼ਵਰ ਨੇ ਸਾਨੂੰ ਇਹ ਸੋਹਣਾ ਸਮਾਂ ਬਖਸ਼ਿਆ ਕਿ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਜ਼ਾਦੀ ਦੇ ਨਾਲ ਪਰਮੇਸ਼ਵਰ ਦਾ ਨਾਮ ਧਿਆ ਸਕੇ ਆ। ਸਾਨੂੰ ਪਰਮੇਸ਼ਵਰ ਨੇ ਆਜ਼ਾਦੀ ਦਿੱਤੀ ਕਿ ਅਸੀਂ ਖੁੱਲ੍ਹ ਕੇ ਪਰਮੇਸ਼ਵਰ ਦੀ ਆਰਾਧਨਾ ਕਰ ਸਕੀਏ। ਜਿੱਦਾਂ ਅਸੀਂ ਚਾਹੁੰਦੇ ਹਾਂ, ਉੱਦਾਂ ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰ ਸਕੀਏ। ਜਿੱਥੋਂ ਵਚਨ ਪੜ੍ਹਨਾ ਚਾਹੁੰਦੇ, ਪੜ੍ਹ ਸਕੀਏ। ਜਿਹੜਾ ਭਜਨ ਗਾਉਣਾ ਚਾਹੁੰਦੇ ਆ, ਗਾ ਸਕੀਏ। ਜਿੱਦਾਂ ਵੀ
thank you, ਇਸ ਵੀਡੀਓ ਨੂੰ ਪੂਰਾ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮੇਸ਼ਵਰ ਤੁਹਾਨੂੰ ਹੋਰ ਵੀ ਬਰਕਤ ਆਸ਼ੀਸ਼ ਦੇਵੇ। ਮੈਂ ਹੋਰ ਵੀ ਵੀਡੀਓਜ਼ ਕੋ ਇੱਦਾਂ ਲੈ ਕੇ ਆਉਂਦੀ ਰਹੂੰਗੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਔਰ ਪਲੀਜ਼ ਆਪਕੇ ਇੱਕ ਸਬਸਕ੍ਰਾਈਬ ਦੇ ਨਾਲ ਕਿਸੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਆ ਸਕਦੀ ਹੈ ਔਰ ਪਰਮੇਸ਼ਵਰ ਤੁਹਾਨੂੰ ਵੀ ਖੁਸ਼ੀ ਦੇ।